ਅਠਾਰਾਂ ਨਵੰਬਰ ਨੂੰ ਸ਼੍ਰੀਨਗਰ ਵਿਖੇ ਪਹਿਲਾਂ ਗੁਰਦੁਆਰਾ ਮਟਨ ਸਾਹਿਬ, ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ, ਜਿੱਥੋਂ ਇਹ ਸਾਰਾ ਸਫ਼ਰ ਸ਼ੁਰੂ ਹੁੰਦਾ ਹੈ, ਉੱਥੇ ਪਹਿਲਾਂ ਸਾਡੇ ਸਾਰੇ ਸਾਥੀ ਅਸੀਂ ਨਤਮਸਤਕ ਹੋਵਾਂਗੇ ਤੇ ਫਿਰ ਅਠਾਰਾਂ ਨਵੰਬਰ ਨੂੰ ਸ਼ਾਮੀ ਗੁਰਦੁਆਰਾ ਛੇਵੀਂ ਪਾਤਸ਼ਾਹੀ ਸ਼੍ਰੀਨਗਰ ਵਿਖੇ ਕੀਰਤਨ ਦਰਬਾਰ ਹੋਊਗਾ ਚਾਰ ਤੋਂ ਸੱਤ ਵਜੇ ਤੱਕ, ਜਿਸ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਨਾਲ ਹੀ ਉੱਨੀ ਨਵੰਬਰ ਨੂੰ ਸਵੇਰੇ ਗਿਆਰਾਂ ਵਜੇ ਸ਼੍ਰੀਨਗਰ ਤੋਂ ਜਿਹੜਾ ਪਹਿਲਾ ਨਗਰ ਕੀਰਤਨ ਹੈ ਉਹ ਆਰੰਭਿਆ ਜਾਊਗਾ। ਅਸੀਂ ਖੁਦ ਜਾ ਕੇ ਸ਼੍ਰੀਨਗਰ ਵਿਖੇ ਜਾ ਕੇ ਜਿੰਨੀ ਵੀ ਜੰਮੂ ਤੇ ਸ਼੍ਰੀਨਗਰ ਦੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਉਹਨਾਂ ਸਾਰਿਆਂ ਨੂੰ ਇਸ ਦਾ ਹਿੱਸਾ ਬਣਾ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਵੱਡੀ ਗਿਣਤੀ ਦੇ ਵਿੱਚ ਕਸ਼ਮੀਰੀ ਪੰਡਤ ਤੇ ਕਸ਼ਮੀਰੀ ਸਿੱਖ ਸ਼੍ਰੀਨਗਰ ਤੋਂ ਚਾਲੇ ਪਾਣਗੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕਰਦੇ ਹੋਏ, ਉਹੀ ਇਤਿਹਾਸ ਦੇ ਪੰਨੇ ਦੁਬਾਰਾ ਜਿਹੜੇ ਹੈ। ਤੇ ਇਹ ਜਿਹੜਾ ਨਗਰ ਕੀਰਤਨ ਹੈ ਵਾਇਆ ਜੰਮੂ, ਵਾਇਆ ਪਠਾਨਕੋਟ, ਹੁਸ਼ਿਆਰਪੁਰ ਹੁੰਦਾ ਹੋਇਆ ਅਨੰਦਪੁਰ ਸਾਹਿਬ ਬਾਈ ਤਰੀਕ ਨੂੰ ਪਹੁੰਚੂਗਾ। ਤਿੰਨ ਹੋਰ ਨਗਰ ਕੀਰਤਨ, ਜਿਨ੍ਹਾਂ ਵਿੱਚੋਂ ਇੱਕ ਨਗਰ ਕੀਰਤਨ ਗੁਰਦਾਸਪੁਰ ਤੋਂ, ਫਿਰ ਵਾਇਆ ਅੰਮ੍ਰਿਤਸਰ, ਜਲੰਧਰ। ਇੱਕ ਜਿਹੜਾ ਨਗਰ ਕੀਰਤਨ ਹੈ ਜੀ ਉਹ ਬਾਬਾ ਫਰੀਦ ਦੀ ਧਰਤੀ ਫਰੀਦਕੋਟ ਤੋਂ ਵਾਇਆ ਫਿਰੋਜ਼ਪੁਰ, ਮੋਗਾ, ਲੁਧਿਆਣਾ ਹੁੰਦੇ ਹੋਏ ਤੇ ਇੱਕ ਨਗਰ ਕੀਰਤਨ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਵਾਇਆ ਬਠਿੰਡਾ, ਵਾਇਆ ਸੰਗਰੂਰ, ਪਟਿਆਲਾ, ਵਾਇਆ ਮੋਹਾਲੀ ਹੁੰਦੇ ਹੋਏ। ਚਾਰੋਂ ਨਗਰ ਕੀਰਤਨ ਜਿਹੜੇ ਆ ਉਹ ਬਾਈ ਨਵੰਬਰ ਨੂੰ ਸ਼ਾਮ ਨੂੰ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਜਾਣਗੇ। ਇਹਨਾਂ ਚਾਰੋਂ ਨਗਰ ਕੀਰਤਨਾਂ ਦੇ ਵਿੱਚ ਪੰਜਾਬ ਸਰਕਾਰ ਦੇ ਮੰਤਰੀ, ਪੰਜਾਬ ਸਰਕਾਰ ਦੇ ਅਧਿਕਾਰੀ, ਪੰਜਾਬ ਸਰਕਾਰ ਦੇ ਐਮਐਲਏ, ਸਾਡਾ ਸਾਰਿਆਂ ਦਾ ਕੰਮ ਬਤੌਰ ਸੇਵਾਦਾਰ ਰਸਤਿਆਂ ਦੇ ਉੱਤੇ ਸਾਫ਼ ਸਫਾਈ ਕਰਨੀ, ਝਾੜੂ ਮਾਰਨਾ, ਗੁਰੂ ਸਾਹਿਬ ਦਾ ਸਤਿਕਾਰ ਦੇਖਣਾ, ਇਹਨਾਂ ਚਾਰੋਂ ਨਗਰ ਕੀਰਤਨਾਂ ਦੀ ਜਿਹੜੀ ਰਹਿਨੁਮਾਈ ਹੈ ਉਹ ਸਾਡੇ ਪੰਥ ਦੇ ਜਿਹੜੇ ਹੈ ਮਹਾਨ ਸੰਤ ਪਰਖ ਸੰਤ ਮਹਾਪੁਰਖ, ਕਾਰ ਸੇਵੇ ਵਾਲੇ ਬਾਬਾ ਜੀ, ਉਹ ਸਾਰੇ ਕਰ ਰਹੇ ਆ। ਉਸ ਦੀ ਡਿਟੇਲ ਵੀ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਦੇ ਦਾਂਗੇ। ਸਾਰਿਆਂ ਦੀ ਰਹਿਨੁਮਾਈ ਚਾਰੋਂ ਨਗਰ ਕੀਰਤਨਾਂ ਦੀ ਸੰਤ ਮਹਾਪੁਰਖ ਕਰਨਗੇ। ਅਸੀਂ ਪੰਜਾਬ ਸਰਕਾਰ 'ਚ ਚਾਹੇ ਉਹ ਮੇਰਾ ਕੋਈ ਸਾਥੀ ਮੰਤਰੀ ਹੈ ਜਾਂ ਸਾਡੀ ਕੋਈ ਹੋਰ ਟੀਮ ਮੈਂਬਰ ਹੈ, ਕੋਈ ਐਮਐਲਏ ਹੈ, ਕੋਈ ਡੀਸੀ ਹੈ, ਕੋਈ ਐਸਐਸਪੀ ਹੈ, ਸਾਡਾ ਸਾਰਿਆਂ ਦਾ ਕੰਮ ਇਹ ਹੈ ਕਿ ਗੁਰੂ ਸਾਹਿਬ ਦਾ ਸਤਿਕਾਰ ਹੋਵੇ, ਅਸੀਂ ਸੜਕਾਂ ਸਾਫ਼ ਕਰੀਏ, ਸੰਗਤ ਦੀ ਸਹੂਲਤ ਲਈ ਜੋ ਜੋ ਕਰ ਸਕਦੇ ਹਾਂ ਅਸੀਂ ਉਹ ਕਰੀਏ।